ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। 2025, 2025 ਯਾਨੀ ਕਿ ਮੰਗਲ ਦਾ ਨੰਬਰ ਤੇ ਬ੍ਰਿਸ਼ਚਿਕ ਰਾਸ਼ੀ, ਬ੍ਰਿਸ਼ਚਿਕ ਰਾਸ਼ੀ ਤੇ ਬ੍ਰਿਸ਼ਚਿਕ ਲਗਨ ਵਾਲਿਆਂ ਲਈ ਕਿੱਦਾਂ ਦਾ ਰਹੇਗਾ ਇਹ ਸਾਲ, ਇਸ ਬਾਰੇ ਆਪਾਂ ਚਰਚਾ ਕਰਾਂਗੇ। ਮੋਟਾ-ਮੋਟਾ ਦੱਸਾਂਗੇ ਮਤਲਬ ਕਿੱਦਾਂ ਕਿਹੜਾ ਗ੍ਰਹਿ। ਹੁਣ ਤੁਹਾਡੇ ਲਗਨ ਦਾ ਮਾਲਕ ਹੈ ਮੰਗਲ, ਜਿਸ ਐਨਰਜੀ 'ਚ ਤੁਹਾਨੂੰ ਕੁਦਰਤ ਨੇ ਪੈਦਾ ਕੀਤਾ ਹੈ ਤੇ ਉਸ ਐਨਰਜੀ 'ਚ ਰਹਿ ਕੇ ਹੀ ਅਸੀਂ ਉਸ ਐਨਰਜੀ ਨੂੰ ਕਾਇਮ ਰੱਖ ਕੇ ਹੀ ਅਸੀਂ ਉਸ ਪਾਸੇ ਚੱਲ ਕੇ ਉਹਨਾਂ ਗ੍ਰਹਿਾਂ ਦੀ ਮਜ਼ਬੂਤੀ ਨਾਲ ਆਪਣੇ ਆਪ ਨੂੰ ਮਜ਼ਬੂਤ ਕਰਕੇ ਜ਼ਿੰਦਗੀ ਨੂੰ ਖੁਸ਼ੀ ਨਾਲ ਜਿਉ ਸਕਦੇ ਹਾਂ। ਇਹੀ ਜੋਤਿਸ਼ ਹੈ। ਜੋਤਿਸ਼ ਅਸਲ ਦੇ ਵਿੱਚ ਤਿਥੀਆਂ ਦਾ ਹਿਸਾਬ ਕਿਤਾਬ ਹੀ ਹੈ ਤੇ ਆਪਾਂ ਜਾਣਾਂਗੇ ਕਿ ਬ੍ਰਿਸ਼ਚਿਕ ਲਗਨ, ਹੁਣ ਲਗਨ ਕੀ ਹੈ? ਇੱਕ ਕਿਸੇ ਨੇ ਪੁੱਛਿਆ ਸੀ ਕਿ ਲਗਨ ਕੀ ਹੈ, ਤਾਂ ਲਗਨ ਉਹ ਹੈ ਜਿਸ ਵਿੱਚ ਇਨਸਾਨ ਦਾ ਜਨਮ ਹੁੰਦਾ। ਜਿਸ ਟਾਈਮ ਤੇ ਜਦੋਂ ਇਨਸਾਨ ਇਸ ਧਰਤੀ ਤੇ, ਬੱਚਾ ਇਸ ਧਰਤੀ ਤੇ ਜਨਮ ਲੈਂਦਾ ਹੈ, ਤਾਂ ਉਸ ਟਾਈਮ ਤੇ ਜਿਸ ਲਗਨ ਵਿੱਚ ਜਨਮ ਲਵੇ, ਯਾਨੀ ਕਿ ਉਸ ਟਾਈਮ ਦੇ ਗੋਚਰ ਵਿੱਚ ਚੱਲਦੇ ਹੋਏ ਗ੍ਰਹਿ। ਅਸਲ 'ਚ ਜੋ ਗੋਚਰ ਹੁੰਦਾ ਹੈ ਨਾ, ਤਾਂ ਇਹ ਗ੍ਰਹਿਾਂ ਦੀਆਂ ਪ੍ਰਵਿਰਤੀਆਂ ਤੇ ਉਸ ਦੀ ਨੇਚਰ ਤੇ ਬਹੁਤ ਪ੍ਰਭਾਵ ਪਾਉਂਦਾ ਹੈ। ਅਸਲ 'ਚ ਜਿਸ ਤਰ੍ਹਾਂ ਦਾ ਲਗਨ ਹੁੰਦਾ ਹੈ, ਇਨਸਾਨ ਯਾਨੀ ਕਿ ਉਹ ਬੱਚੇ ਦਾ ਜੋ ਬਾਡੀ ਸਟਰਕਚਰ ਹੈ ਉਸੇ ਤਰ੍ਹਾਂ ਦਾ ਬਣ ਜਾਂਦਾ ਹੈ। ਜਿੱਦਾਂ ਕੰਨਿਆ ਲਗਨ ਵਾਲੇ ਬੜੇ ਸੌਫਟ ਨੇ, ਬ੍ਰਿਖ ਲਗਨ ਵਾਲੇ ਬੜੇ ਸੌਫਟ ਤੇ ਕੁਛ ਇੱਦਾਂ ਦੇ ਸੁਭਾਅ ਦੇ ਮਾਲਕ ਹੁੰਦੇ ਆ ਕਿ ਤਕਰੀਬਨ ਉਹਨਾਂ ਨੂੰ ਬਹੁਤ ਘੱਟ ਗੁੱਸਾ, ਨਾਪ ਤੋਲ ਜ਼ਿੰਦਗੀ ਦੇ ਵਿੱਚ ਸੌਫਟ ਤਰੀਕੇ ਨਾਲ ਚੱਲਦੇ ਆ। ਸਿੰਘ ਲਗਨ ਤੇ ਬ੍ਰਿਸ਼ਚਿਕ ਲਗਨ ਤੇ ਮੇਸ਼ ਲਗਨ ਵਾਲੇ ਨਹੀਂ ਸਹਿ ਸਕਦੇ, ਨਾ ਤਾਂ ਗੁਲਾਮੀ ਸਹਿ ਸਕਦੇ ਆ, ਨਾ ਗੁਲਾਮੀ ਕਰ ਸਕਦੇ ਆ। ਬਿਨਾਂ ਜਵਾਬ ਦਿੱਤਿਆਂ ਅਗਰ ਇਹਨਾਂ ਕੋਲ ਤਰਕ ਹੈ ਤਾਂ ਇਹਨਾਂ ਨੇ ਜਵਾਬ ਦੇਣਾ ਹੀ ਹੈ। ਇਸੇ ਤਰ੍ਹਾਂ ਆਪਾਂ ਅੱਜ ਬ੍ਰਿਸ਼ਚਿਕ ਲਗਨ ਦੀ ਪਹਿਲਾਂ ਛੋਟੀ ਜਿਹੀ ਗੱਲ ਕਰ ਲੈਂਦੇ ਹਾਂ ਕਿ ਕਿੱਦਾਂ ਦੇ ਹੁੰਦੇ ਨੇ ਬ੍ਰਿਸ਼ਚਿਕ ਲਗਨ ਵਾਲੇ, ਫਿਰ ਜਾਣਾਂਗੇ ਕਿੱਦਾਂ ਦਾ ਉਹਨਾਂ ਦਾ ਇਹ ਸਾਲ ਜਾਏਗਾ। ਆਪਣੇ ਆਪ ਤੇ ਨਾ ਉਹ ਚੀਜ਼ਾਂ ਢੁਕਾ ਕੇ ਦੇਖੋ। ਅਗਰ ਤੁਹਾਨੂੰ ਲੱਗਦਾ ਏ ਕਿ ਹਾਂ, ਇਹ ਸਾਰੀਆਂ ਚੀਜ਼ਾਂ ਸਾਡੇ ਤੇ ਢੁਕਦੀਆਂ ਨੇ, ਸਾਡੀ ਨੇਚਰ, ਸਾਡਾ ਬਾਡੀ ਸਟਰਕਚਰ, ਸਾਡਾ ਜੋ ਸੁਭਾਅ ਇਸ ਤਰ੍ਹਾਂ ਦਾ ਏ, ਤਾਂ ਇਹਦਾ ਮਤਲਬ ਕਿ ਤੁਹਾਡਾ ਬ੍ਰਿਸ਼ਚਿਕ ਲਗਨ ਹੈ ਤੇ ਉਸ ਤੇ ਮੰਗਲ ਦਾ ਪ੍ਰਭਾਵ ਹੈ। ਜਿੱਦਾਂ ਕੰਧੇ ਭਾਰੀ ਹੁੰਦੇ ਆ, ਆਪਣੇ ਆਪ ਤੇ ਪੂਰਾ ਮਾਣ ਮਹਿਸੂਸ ਹੁੰਦਾ ਇਹਨਾਂ ਨੂੰ, ਪੂਰੇ ਬਲ ਨਾਲ ਅਗਰ ਚਾਹਣ ਤਾਂ ਕੋਈ ਵੀ ਦੁਨੀਆ ਦਾ ਇਹੋ ਜਿਹਾ ਕੰਮ ਨਹੀਂ ਜਿਹੜਾ ਇਹ ਨਹੀਂ ਕਰ ਸਕਦੇ। ਇਹਨਾਂ ਨੂੰ ਪੁੱਛੋ ਕਿ ਜ਼ਿੰਦਗੀ 'ਚ ਜਦੋਂ ਤੁਸੀਂ ਹਿੰਮਤ ਕੀਤੀ ਤਾਂ ਉਹ ਕੰਮ ਹੋਇਆ, ਤਾਂ ਕਹਿਣਗੇ ਹਾਂ, ਜਿੱਥੇ ਜਿੱਦ ਗਏ, ਅੜ ਗਏ, ਉਹ ਕੰਮ ਹੋਇਆ ਤੇ ਫਿਰ ਕੀਤਾ ਵੀ ਅੜ ਕੇ ਤੇ ਫਿਰ ਉਹ ਹੋਇਆ ਵੀ ਆ। ਭਾਵੇਂ ਅਸੀਂ ਜਦੋਂ ਸੋਚਿਆ ਕਿ ਕਰਨਾ ਹੈ ਤਾਂ ਮਤਲਬ ਕਰਨਾ ਹੀ ਕਰਨਾ ਹੈ। ਅਗਰ ਇੱਦਾਂ ਦੀ ਜਿੱਦ ਤੇ ਅੜ ਜਾਂਦੇ ਆ ਨਾ ਬ੍ਰਿਸ਼ਚਿਕ ਲਗਨ ਵਾਲੇ, ਕਿਉਂਕਿ ਇਹਨਾਂ ਦਾ ਸਾਈਨ ਬਿੱਛੂ ਹੈ ਤੇ ਬਿੱਛੂ ਆਪਣੀ ਚਾਲ ਚੱਲਦਾ ਹੀ ਰਹਿੰਦਾ ਹੈ ਤੇ ਫਿਰ ਉਸਨੂੰ ਇਹ ਇੰਟਿਊਸ਼ਨ ਬੜੀ ਹੁੰਦੀ ਹੈ ਕਿ ਕੌਣ ਉਸਦੇ ਨਾਲ ਹੈ ਕਿ ਕੌਣ ਉਸਦੇ ਪਿੱਛੇ ਆ। ਮੂੰਹ ਦੇ ਮਿੱਠੇ ਤਾਂ ਨਹੀਂ ਹੁੰਦੇ, ਪਰ ਆਪਾਂ ਇਹ ਜ਼ਰੂਰ ਕਹਿ ਸਕਦੇ ਹਾਂ ਕਿ ਮੂੰਹ ਤੇ ਗੱਲ ਕਹਿਣ ਵਾਲੇ ਜ਼ਰੂਰ ਹੁੰਦੇ ਆ।
ਹੈ ਨਾ? ਕਿਉਂਕਿ ਛੇਵੇਂ ਖਾਨੇ ਦਾ ਮਾਲਕ ਵੀ ਆ, ਤਾਂ ਵਿਰੋਧੀ ਇਹਨਾਂ ਦੇ ਸਾਹਮਣੇ ਇਹਨਾਂ ਦਾ ਤਕਰੀਬਨ ਤਕਰੀਬਨ ਜ਼ਿਆਦਾ ਕੁਝ ਵਿਗਾੜ ਨਹੀਂ ਪਾਉਂਦੇ, ਅਗਰ ਮੰਗਲ ਦੀ ਸਥਿਤੀ ਤੁਹਾਡੀ ਜਨਮ ਪੱਤਰੀ ਵਿੱਚ ਸ਼ੁਭ ਹੋਵੇ। ਕਿਉਂਕਿ ਦੋ ਰਾਸ਼ੀਆਂ ਹੁੰਦੀਆਂ ਨੇ, ਇੱਕ ਬ੍ਰਿਸ਼ਚਿਕ ਤੇ ਇੱਕ ਮੇਸ਼ ਰਾਸ਼ੀ, ਜਿਨ੍ਹਾਂ ਦੋਨਾਂ ਦਾ ਮਾਲਕ ਹੀ ਮੰਗਲ ਹੈ। ਜੇ ਅਗਰ ਇਹਨਾਂ ਨੂੰ ਲੱਗੇ ਕਿ ਕਿਸੇ ਮੁਸੀਬਤ 'ਚ ਫਸ ਗਏ ਆ, ਮੰਨੋ ਕਿ ਚਾਰੇ ਪਾਸਿਆਂ ਤੋਂ ਇਹਨਾਂ ਨੂੰ ਲੱਗੇ ਕਿ ਸਾਰੇ ਤਰ੍ਹਾਂ ਦੀ ਸਥਿਤੀ ਵਿੱਚ ਕੋਈ ਇੱਦਾਂ ਦੀ ਘਟਨਾ ਘਟ ਗਈ ਹੈ ਤੇ ਪੂਰੀ ਤਰ੍ਹਾਂ ਨਾਲ ਫਸੇ ਹੋਏ ਨੇ, ਤਾਂ ਵੀ ਇਹ ਦੂਜਿਆਂ ਨੂੰ ਵੀ ਕੱਢ ਲੈਂਦੇ ਆ ਉਸ ਮੁਸੀਬਤ 'ਚੋਂ। ਤੇ ਆਪਣੀ ਕਿਸੇ ਤਰ੍ਹਾਂ ਨਾਲ ਅਗਰ ਕੋਈ ਦੇਖਿਆ ਜਾਵੇ ਤਾਂ ਸੁਭਾਅ ਥੋੜ੍ਹਾ ਇਹਨਾਂ ਦਾ ਗਰਮ ਹੀ ਹੁੰਦਾ ਏ। ਮੈਂ ਦੱਸਿਆ ਨਾ ਕਿ ਆਰਡਰ ਸੁਣਨ ਦੀ ਆਦਤ ਨਹੀਂ ਹੁੰਦੀ। ਜ਼ਿਆਦਾ ਇਹ ਲੋਕ ਬ੍ਰਿਸ਼ਚਿਕ ਲਗਨ ਤੇ ਮੇਸ਼ ਲਗਨ ਵਾਲੇ ਸਰਕਾਰੀ ਨੌਕਰੀ, ਮੰਗਲ ਸੈਨਾਪਤੀ, ਹਰ ਕਿਸੇ ਨੂੰ ਲੀਡ ਕਰਨ ਵਿੱਚ ਅਗਰ ਛੋਟਾ ਜਿਹਾ ਕੰਮ ਸ਼ੁਰੂ ਕਰਦੇ ਆ ਤਾਂ ਉਸ ਤੋਂ ਬੜੇ ਵੱਡਾ, ਜਿਵੇਂ ਸੈਨਾਪਤੀ ਦੀ ਤਰ੍ਹਾਂ ਕੰਮ ਕਰਦੇ ਆ, ਬਹੁਤ ਲੋਕਾਂ ਨੂੰ ਇੰਸਟਰਕਸ਼ਨ ਦੇ ਕੇ ਕਿ ਤੁਸੀਂ ਇੱਦਾਂ ਕਰੋ, ਇੱਦਾਂ ਕਰੋ, ਜਿੱਦਾਂ ਠੇਕੇਦਾਰੀ ਦਾ ਕੰਮ ਹੈ ਨਾ, ਬੜੀ ਜਲਦੀ ਬਣ ਜਾਂਦੇ ਆ। ਪ੍ਰਾਪਰਟੀ ਦਾ ਕੰਮ ਇਹਨਾਂ ਦਾ ਪਸੰਦੀਦਾ ਕੰਮ ਹੁੰਦਾ ਹੈ ਕਿ ਪ੍ਰਾਪਰਟੀ, ਕਿਉਂਕਿ ਮੰਗਲ ਇੱਕ ਜ਼ਮੀਨ ਜਾਇਦਾਦ ਦਾ ਕਾਰਕ ਵੀ ਸ਼ੁੱਕਰ ਗ੍ਰਹਿ ਆ, ਤਾਂ ਉਸਦੇ ਮਾਲਕ ਜੋ ਹੈ ਉਹ ਮੰਗਲ ਮੰਨਿਆ ਜਾਂਦਾ ਹੈ, ਹੈ ਨਾ। ਪੁਲਿਸ 'ਚ ਔਰ ਆਰਮੀ ਦਾ ਕਾਰਕ ਵੀ ਮੰਗਲ ਹੀ ਹੈ, ਖਾਕੀ ਰੰਗ ਇਹਦਾ ਮੰਨਿਆ ਜਾਂਦਾ ਵੈ ਮੰਗਲ ਦਾ। ਤਾਂ ਇਸੇ ਤਰ੍ਹਾਂ ਇਹ ਚੁੱਪ ਰਹਿੰਦੇ ਨੇ ਜਾਤਕ, ਬੁਰਾ ਸਲੂਕ ਕਿਸੇ ਨਾਲ ਨਹੀਂ ਕਰਦੇ, ਪਹਿਲ ਕਰਦੇ ਨਹੀਂ ਮੇਨ ਗੱਲ, ਤੇ ਦੂਜੇ ਲੋਕ ਛੱਡਦੇ ਨਹੀਂ, ਜੋ ਬ੍ਰਿਸ਼ਚਿਕ ਲਗਨ ਤੇ ਬ੍ਰਿਸ਼ਚਿਕ ਰਾਸ਼ੀ ਵਾਲੇ ਹੁੰਦੇ ਆ। ਹੁਣ ਜਾਣਦੇ ਆ ਇਹਨਾਂ ਦੇ ਮਿੱਤਰ ਗ੍ਰਹਿ ਕਿਹੜੇ ਆ, ਤਾਂ ਸੁਣੋ। ਬ੍ਰਿਸ਼ਚਿਕ ਲਗਨ ਤੇ ਬ੍ਰਿਸ਼ਚਿਕ ਰਾਸ਼ੀ ਵਾਲਿਆਂ ਦਾ ਮਿੱਤਰ ਗ੍ਰਹਿ ਆ ਚੰਦਰ, ਸਭ ਤੋਂ ਨੇੜੇ, ਸਭ ਤੋਂ ਮਜ਼ਬੂਤ ਚੰਦਰ ਗ੍ਰਹਿ। ਕਿਉਂ ਚੰਦਰ ਗ੍ਰਹਿ ਮਜ਼ਬੂਤ ਹੈ? ਸੁਣੋ, ਕਿਉਂਕਿ ਜਦੋਂ 8 ਨੰਬਰ ਤੋਂ ਰਾਸ਼ੀ ਸ਼ੁਰੂ ਹੁੰਦੀ ਹੈ, 8 ਨੰਬਰ ਤੋਂ ਤੁਹਾਡਾ ਲਗਨ ਸ਼ੁਰੂ ਹੁੰਦਾ ਹੈ, ਤਾਂ ਨੌਵਾਂ ਖਾਨਾ ਚੰਦਰ ਯਾਨੀ 4 ਨੰਬਰ ਦਾ ਆਉਂਦਾ ਹੈ, ਤਾਂ ਕਿਸਮਤ ਦਾ ਮਾਲਕ ਚੰਦਰਮਾ ਹੋਇਆ ਨਾ, ਤਾਂ ਇਸ ਕਰਕੇ ਚੰਦਰ ਦੀ ਸਪੋਰਟ ਇਸ ਨੂੰ ਸਭ ਤੋਂ ਜ਼ਿਆਦਾ ਹੁੰਦੀ ਹੈ। ਬ੍ਰਿਸ਼ਚਿਕ ਲਗਨ ਵਾਲਿਆਂ ਦੇ ਚੰਦਰ ਦੀ ਸਥਿਤੀ ਜਾਣੀ ਜਾਂਦੀ ਹੈ, ਉਸ ਹਿਸਾਬ ਨਾਲ ਹੀ ਇਹਨਾਂ ਦੇ ਕਿਸਮਤ ਦੇ ਸਿਤਾਰੇ ਚਮਕਦੇ ਨੇ। ਇਮੋਸ਼ਨਲ ਉਦੋਂ ਹੁੰਦੇ ਆ ਜਦੋਂ ਆਪਣੀ ਕਿਸਮਤ ਤੇ ਵਿਸ਼ਵਾਸ ਕਰਕੇ, ਆਪਣੀ ਕਿਸਮਤ ਤੇ ਭਰੋਸਾ ਕਰਕੇ ਉਸ ਰਸਤੇ ਤੇ ਚੱਲਦੇ ਆ ਜੋ ਕੁਦਰਤ ਨੇ ਚੁਣਿਆ ਹੁੰਦਾ ਹੈ। ਤਾਂ ਬ੍ਰਿਸ਼ਚਿਕ ਲਗਨ ਵਾਲਿਆਂ ਦਾ ਇੱਕ ਇਹ ਵੀ ਸੁਭਾਅ ਹੈ ਕਿ ਬਿਜ਼ਨਸ ਬੜਾ ਅੱਛਾ ਕਰ ਲੈਂਦੇ ਆ, ਤੇ ਕਿਉਂਕਿ ਸ਼ੁੱਕਰ ਲక్ష్ਮੀ ਦਾ ਕਾਰਕ ਹੁੰਦਾ ਹੈ ਤੇ ਦੋ ਦੂਜੇ ਖਾਨੇ ਦਾ ਮਾਲਕ ਹੈ, ਤਾਂ ਬੜਾ ਵਧੀਆ ਜੀਵਨ ਸਾਥੀ ਨਾਲ ਵੀ ਇਹਨਾਂ ਦੀ ਅੰਡਰਸਟੈਂਡਿੰਗ ਅੱਛੀ ਰਹਿੰਦੀ ਆ, ਪਰ ਇਹ ਆਰਡਰ ਕਿਸੇ ਦੇ ਵੀ ਨਹੀਂ ਸੁਣਦੇ। ਮਿੱਤਰ ਗ੍ਰਹਿਾਂ ਦੀ ਗੱਲ ਕਰ ਰਹੇ ਸੀ ਆਪਾਂ, ਤਾਂ ਚੰਦਰ ਤੇ ਸੂਰਜ ਦੋਨੋਂ ਇਸ ਦੇ ਮਿੱਤਰ ਗ੍ਰਹਿ ਨੇ, ਚੰਦਰ ਤੇ ਸੂਰਜ। ਬੁੱਧ ਸਮ ਗ੍ਰਹਿ ਆ, ਇਹ ਮਿੱਤਰ ਵੀ ਨਹੀਂ ਆ ਤੇ ਦੁਸ਼ਮਣ ਵੀ ਨਹੀਂ ਆ, ਪਰ ਮੰਗਲ ਤੇ ਬੁੱਧ ਕਿਤੇ ਮਿਲ ਜਾਣ ਤਾਂ ਮੰਗਲ ਮਤਲਬ ਪਾਵਰ ਤੇ ਬੁੱਧ ਮਤਲਬ ਦਿਮਾਗ, ਤੇ ਪਾਵਰ ਤੇ ਦਿਮਾਗ ਨਾਲ ਇਹ ਕਾਫੀ ਹੱਦ ਤੱਕ ਬਹੁਤ ਅੱਗੇ ਤੱਕ ਸ਼ਾਰਪਨੈਸ ਨਾਲ ਜਾਂਦੇ ਆ, ਹੈ ਨਾ। ਸੂਰਜ, ਚੰਦਰ ਮੰਗਲ ਦੇ ਮਿੱਤਰ ਗ੍ਰਹਿ ਨੇ ਇਹ ਦੋਨੋਂ ਹੀ, ਤੇ ਬ੍ਰਹਿਸਪਤ ਜੋ ਹੈ ਇਸ ਦਾ ਧਨ ਦਾ ਕਾਰਕ ਵੀ ਹੈ ਤੇ 12 ਨੰਬਰ ਦੇਖੀਏ ਆਪਾਂ ਸੋਚ ਦਾ ਕਾਰਕ ਵੀ ਹੈ। ਤਾਂ ਸੂਰਜ, ਚੰਦਰ ਤੇ ਬ੍ਰਹਿਸਪਤ ਇਸ ਦੇ ਤਿੰਨੋਂ ਹੀ ਮਿੱਤਰ ਤੇ ਮੰਗਲ, ਯਾਨੀ ਇੱਕ ਕੈਟਾਗਰੀ ਦੇ ਚਾਰ ਗ੍ਰਹਿ ਨੇ ਜਿਨ੍ਹਾਂ ਨੂੰ ਆਪਾਂ ਮੰਨਿਆ ਜਾਂਦਾ।
ਤਾਂ ਇਹ ਜੋ ਬ੍ਰਹਿਸਪਤ ਹੈ, ਇਹ ਇਸ ਦੇ ਲਈ ਬੜਾ ਸ਼ੁਭ ਮੰਨਿਆ ਜਾਂਦਾ ਹੈ ਮੰਗਲ ਬ੍ਰਿਸ਼ਚਿਕ ਲਗਨ ਵਾਲਿਆਂ ਲਈ। ਬ੍ਰਹਿਸਪਤ ਦੀ ਦਸ਼ਾ ਜਦੋਂ ਬ੍ਰਿਸ਼ਚਿਕ ਲਗਨ ਤੇ ਆਉਂਦੀ ਹੈ ਤਾਂ ਇਸ ਨੂੰ ਬਹੁਤ ਜ਼ਿਆਦਾ ਮਾਲਾਮਾਲ ਕਰ ਦਿੰਦੀ ਹੈ, ਪੜ੍ਹਾਈ ਅੱਛੀ ਦਿੰਦੀ ਹੈ, ਗਿਆਨ ਅੱਛਾ ਦਿੰਦੀ ਹੈ। ਤਾਂ ਇਹਨਾਂ ਨੂੰ ਹਮੇਸ਼ਾ ਹੀ ਬ੍ਰਹਿਸਪਤ ਯਾਨੀ ਵੱਡੇ ਵਡੇਰਿਆਂ ਦਾ ਆਸ਼ੀਰਵਾਦ, ਬਜ਼ੁਰਗਾਂ ਦਾ ਆਸ਼ੀਰਵਾਦ, ਬਜ਼ੁਰਗਾਂ ਦੀ ਸੰਗਤ ਇਹਨਾਂ ਨੂੰ ਬੜੀ ਪਸੰਦ ਹੁੰਦੀ ਹੈ। ਆਪਣੇ ਖਾਨਦਾਨ ਨੂੰ ਨਾਲ ਲੈ ਕੇ ਚੱਲਣਾ, ਬਜ਼ੁਰਗਾਂ ਦਾ ਸਾਥ ਇਹਨਾਂ ਨੂੰ ਵਧੀਆ ਲੱਗਦਾ ਹੈ ਤੇ ਹੋਣਾ ਵੀ ਚਾਹੀਦਾ। ਜਿੰਨਾ ਬਜ਼ੁਰਗਾਂ ਦਾ ਆਸ਼ੀਰਵਾਦ ਲੈਂਦੇ ਰਹਿਣਗੇ, ਓਨੇ ਹੀ ਬ੍ਰਿਸ਼ਚਿਕ ਲਗਨ ਤੇ ਬ੍ਰਿਸ਼ਚਿਕ ਰਾਸ਼ੀ ਵਾਲੇ ਤਰੱਕੀ ਕਰਦੇ ਰਹਿਣਗੇ, ਠੀਕ ਹੈ। ਚਲੋ, ਤੇ ਹੁਣ ਆਪਾਂ ਜਾਣਦੇ ਹਾਂ 2025 ਵਿੱਚ ਜਿਹੜੇ ਚਾਰ ਗ੍ਰਹਿ ਚੇਂਜ ਹੋ ਰਹੇ ਆ ਕਿ ਉਹ ਉਹਨਾਂ ਦੇ ਲਈ, ਬ੍ਰਿਸ਼ਚਿਕ ਲਗਨ ਵਾਲਿਆਂ ਦੇ ਲਈ ਕੀ ਪ੍ਰਭਾਵ ਪਾਉਣ ਵਾਲੇ ਆ। ਸਾਲ ਦੀ ਸ਼ੁਰੂਆਤ ਵਿੱਚ ਹੀ ਬ੍ਰਹਿਸਪਤ ਤੁਹਾਡੇ ਸੱਤਵੇਂ ਸਥਾਨ ਵਿੱਚ ਚੱਲ ਰਿਹਾ, ਤਾਂ ਹਜੇ ਤਕਰੀਬਨ ਮਾਰਚ ਤੱਕ ਤੁਹਾਡੀ ਸ਼ਾਦੀ ਦੇ ਅਸਾਰ ਬਣਨਗੇ, ਰਿਸ਼ਤੇ ਆਉਣਗੇ, ਰਿਸ਼ਤਾ ਹੋ ਸਕਦਾ ਏ ਤੇ ਨਵੇਂ ਰਿਸ਼ਤੇ ਜਾਂ ਪ੍ਰੇਮ ਸੰਬੰਧਾਂ ਦੀ ਸ਼ੁਰੂਆਤ ਵੀ ਤੁਹਾਡੇ ਲਈ ਸ਼ੁਭ ਰਹੇਗੀ। ਮੇਨ ਗ੍ਰਹਿ ਜਿਹਦੀ ਆਪਾਂ ਗੱਲ ਕੀਤੀ ਸੀ ਬ੍ਰਹਿਸਪਤ ਦੀ, ਜਿਹਦਾ ਆਪਾਂ ਕਿਹਾ ਤੁਹਾਨੂੰ ਸੱਤਵੇਂ ਸਥਾਨ ਵਿੱਚ ਚੱਲ ਰਿਹਾ, ਤਾਂ ਉਹ ਇਸ ਸਾਲ ਅੱਠਵੇਂ ਸਥਾਨ ਵਿੱਚ ਜਾਏਗਾ। ਅੱਠਵੇਂ ਸਥਾਨ ਵਿੱਚ ਬੈਠ ਕੇ ਬ੍ਰਹਿਸਪਤ, ਦੇਖੋ ਇੱਕ ਬ੍ਰਹਿਸਪਤ ਗ੍ਰਹਿ ਆ ਜਿਹੜਾ ਅੱਠਵੇਂ ਸਥਾਨ ਵਿੱਚ ਬੈਠ ਕੇ ਇਹ ਬ੍ਰਿਸ਼ਚਿਕ ਲਗਨ ਵਾਲਿਆਂ ਦੇ ਸ਼ੁਭ ਫਲ ਦਿੰਦਾ ਹੈ। ਉਹ ਕਿੱਦਾਂ? ਅੱਠਵੇਂ 'ਚ ਜਦੋਂ ਬੈਠਦਾ ਹੈ ਤਾਂ ਇੱਥੋਂ ਸੱਤਵੀਂ ਦ੍ਰਿਸ਼ਟੀ ਨਾਲ ਦੂਜੇ ਯਾਨੀ ਧਨ ਦੀ ਰਾਸ਼ੀ ਨੂੰ ਦੇਖਦਾ ਤੇ ਉਹ ਕਿਹਨੂੰ ਦੇਖਦਾ? ਬ੍ਰਹਿਸਪਤ ਨੂੰ। ਤਾਂ ਜਿਹੜਾ ਗ੍ਰਹਿ ਆਪਣੇ ਘਰ ਨੂੰ ਦੇਖਦਾ, ਆਪਣੀ ਰਾਸ਼ੀ ਨੂੰ ਦੇਖਦਾ, ਉਸ ਵਿੱਚ ਵਰਿੱਧੀ ਕਰਦਾ ਹੈ, ਤੁਸੀਂ ਜਾਣਦੇ ਹੋ। ਤਾਂ ਕੀ ਹੋਇਆ? ਅੱਠਵੇਂ ਬੈਠ ਕੇ ਬ੍ਰਹਿਸਪਤ ਤੁਹਾਨੂੰ ਨੇਮ ਫੇਮ ਦੇਣ ਵਾਲਾ ਹੈ, ਗੂੜ੍ਹ ਗਿਆਨ ਦੇਣ ਵਾਲਾ ਹੈ, ਧਨ ਦੇਣ ਵਾਲਾ ਹੈ, ਐਨਰਜੀ ਦੇਣ ਵਾਲਾ ਹੈ। ਔਰ ਕਿਵੇਂ ਆਪਾਂ ਕਹੀਏ ਨਾ, ਜਿੱਦਾਂ ਸਰਚ ਕਰਨਾ, ਜਿੱਦਾਂ PhD ਕਰਨੀ ਹੈ ਅਸੀਂ ਕੋਈ ਸਰਚ ਕਰਨੀ ਹੈ, ਅਸੀਂ ਵਿਗਿਆਨੀ ਹਾਂ ਜਾਂ ਸੋਸ਼ਲ ਮੀਡੀਆ 'ਤੇ ਕੋਈ ਕੰਮ ਕਰਨਾ ਹੈ, ਕਿਤੇ ਵੱਡਾ ਪਲੇਟਫਾਰਮ ਮਿਲ ਸਕਦਾ ਤੁਹਾਨੂੰ। ਕਦੋਂ? ਮਈ ਤੋਂ ਬਾਅਦ, 14 ਮਈ ਤੋਂ ਬਾਅਦ ਬ੍ਰਹਿਸਪਤ ਚੇਂਜ ਹੋ ਕੇ ਮਿਥੁਨ ਰਾਸ਼ੀ ਵਿੱਚ ਜਾਏਗਾ। ਮਈ ਤੱਕ ਤੁਹਾਡੇ ਵਿਆਹ ਸ਼ਾਦੀ ਲਈ ਸਿਤਾਰੇ ਬਹੁਤ ਸ਼ੁਭ ਰਹਿਣਗੇ। ਮਾਰਚ ਤੋਂ ਬਾਅਦ ਮਈ ਤੱਕ ਵੀ ਇਹ ਸਿਤਾਰੇ ਤੁਹਾਨੂੰ ਪੂਰਾ ਸਾਥ ਦੇਣਗੇ। ਤੇ ਅਗਰ ਤੁਹਾਡੀ ਸ਼ਾਦੀ ਦੀ ਉਮਰ ਹੈ ਤਾਂ ਤੁਹਾਡੀ ਸ਼ਾਦੀ ਮਾਰਚ, ਅਪ੍ਰੈਲ, ਮਈ ਤੱਕ ਹੋ ਸਕਦੀ ਆ। ਤੇ ਸਾਲ ਦੇ ਸ਼ੁਰੂਆਤ ਵਿੱਚ ਮੰਨ ਲਓ ਮਈ 5 ਮਹੀਨੇ ਹੋ ਗਏ ਹਨਾ, ਤਾਂ ਉਦੋਂ ਤੱਕ ਤੁਹਾਡੀ ਸ਼ਾਦੀ ਲਈ ਚੰਗਾ। ਉਸ ਤੋਂ ਬਾਅਦ ਗੂੜ੍ਹ ਗਿਆਨ ਲਈ, ਵਿੱਦਿਆ ਲਈ, ਪੜ੍ਹਾਈ ਲਈ ਬਹੁਤ ਹੀ ਸ਼ੁਭ। ਤੇ ਨੌਵੀਂ ਦ੍ਰਿਸ਼ਟੀ ਨਾਲ ਚੌਥੇ ਖਾਨੇ ਨੂੰ ਦੇਖੇਗਾ ਤਾਂ ਮਾਂ ਦੀ ਸਿਹਤ ਵੀ ਠੀਕ ਹੁੰਦੀ ਜਾਏਗੀ। ਅਗਰ ਕੋਈ ਪਰੇਸ਼ਾਨੀ ਆਈ ਸੀ ਤਾਂ ਇਹਦੇ ਲਈ ਵੀ ਬ੍ਰਹਿਸਪਤ ਦਾ ਰਾਸ਼ੀ ਪਰਿਵਰਤਨ ਤੁਹਾਡੇ ਲਈ ਸ਼ੁਭ ਫਲ ਦੇਣ ਵਾਲਾ ਏ। ਤੇ ਪੰਜਵੀਂ ਦ੍ਰਿਸ਼ਟੀ ਨਾਲ ਇਹ ਇਨਕਮ ਦੇ ਸਥਾਨ 12ਵੇਂ ਖਾਨੇ ਨੂੰ ਵੀ ਦੇਖੇਗਾ ਤਾਂ ਵਿਦੇਸ਼ ਯਾਤਰਾ ਵੀ ਇਸ ਸਾਲ ਤੁਹਾਡੀ ਕਿਤੇ ਨਾ ਕਿਤੇ ਹੋਏਗੀ। ਵੀਜ਼ਾ ਲਗਵਾ ਸਕਦੇ ਹੋ ਤੁਸੀਂ ਵਿਦੇਸ਼ ਯਾਤਰਾ ਲਈ। ਸਿਤਾਰੇ ਤੁਹਾਡੇ ਸ਼ੁਭ ਨੇ, ਭਾਵੇਂ ਘੁੰਮਣ ਜਾਓ, ਭਾਵੇਂ ਜਿਵੇਂ ਮਰਜ਼ੀ ਕਰੋ। ਤਾਂ ਬ੍ਰਹਿਸਪਤ ਤਾਂ ਤੁਹਾਡਾ ਦੇਖੋ ਧਨ ਦਾ ਮਾਲਕ, ਤੁਹਾਡੀ ਪੜ੍ਹਾਈ ਦਾ ਮਾਲਕ। ਹਾਂ, ਪੜ੍ਹਾਈ ਪੜ੍ਹਨ ਵਾਲੇ ਬੱਚਿਆਂ ਦੀ ਗੱਲ ਵੀ ਕਰ ਲਈਏ ਨਾਲ, ਬ੍ਰਹਿਸਪਤ ਅਗਰ ਚੇਂਜ ਹੋਣਾ ਹੈ ਤਾਂ ਪੜ੍ਹਨ ਵਾਲੇ ਬੱਚਿਆਂ ਲਈ ਕੀ ਪ੍ਰਭਾਵ ਪਾਉਣਾ। ਹੁਣ ਪੜ੍ਹਾਈ ਦਾ ਮਾਲਕ ਅੱਠਵੇਂ ਸਥਾਨ ਵਿੱਚ ਚਲਾ ਗਿਆ।
ਪੜ੍ਹਾਈ ਤੋਂ ਚੌਥੇ ਸਥਾਨ ਵਿੱਚ ਗਿਆ, ਯਾਨੀ ਪੰਜਵੇਂ ਤੋਂ ਚੌਥੇ ਸਥਾਨ 'ਚ ਗਿਆ, ਲਗਨ ਤੋਂ ਅੱਠਵੇਂ ਸਥਾਨ ਵਿੱਚ ਗਿਆ, ਧਨ ਤੋਂ ਸੱਤਵੇਂ ਸਥਾਨ ਵਿੱਚ ਗਿਆ। ਤਾਂ ਲਗਨ ਤੋਂ ਚੌਥੇ ਜਾ ਕੇ ਉਸ ਤੋਂ ਸੁੱਖਾਂ ਦੇ ਲਈ ਤੁਹਾਡੇ ਕੀਤੇ ਯਤਨ, ਪੜ੍ਹਾਈ ਤੋਂ ਸੁੱਖ, ਮੈਂ ਹੁਣ ਇੰਨਾ ਪੜ੍ਹ ਲਿਆ ਤੇ ਹੁਣ ਇਸ ਦੇ ਨਾਲ ਰਿਲੇਟਡ ਕੋਈ ਜੌਬ ਕਰਨੀ ਚਾਹੀਦੀ ਹੈ, ਕੋਈ ਕੰਮ ਕਰਨਾ ਚਾਹੀਦਾ ਹੈ, ਜਾਂ ਤੁਸੀਂ ਸੋਚ ਰਹੇ ਹੋ ਕਿ ਤੁਹਾਨੂੰ ਕੋਈ ਟਿਊਸ਼ਨ ਸੈਂਟਰ ਖੋਲ੍ਹਣ ਬਾਰੇ ਵਿੱਦਿਆ, ਕਿਉਂਕਿ ਤੁਹਾਨੂੰ ਪਤਾ ਬ੍ਰਹਿਸਪਤ ਗੂੜ ਗਿਆਨ ਦਾ ਦੇਵਤਾ ਹੈ, ਨਾ? ਤਾਂ ਇਹ ਪੜ੍ਹਾਈ ਜਾਂ ਟੀਚਰ ਵੀ ਹੈ, ਗੁਰੂ ਵੀ ਹੈ, ਨਾ ਬ੍ਰਹਿਸਪਤ ਹੈ। ਤਾਂ ਤੁਸੀਂ ਇਸ ਸਾਲ ਸਰਕਾਰੀ ਨੌਕਰੀ ਟੀਚਿੰਗ ਦੀ ਕਰਨਾ ਚਾਹੁੰਦੇ ਹੋ, PhD ਕਰਨੀ ਚਾਹੁੰਦੇ ਹੋ, ਕੋਈ ਤੁਸੀਂ ਆਪਣਾ ਇੰਸਟੀਚਿਊਟ ਖੋਲ੍ਹਣਾ ਚਾਹੁੰਦੇ ਹੋ, ਤਾਂ ਇਹਦੇ ਲਈ ਸਿਤਾਰੇ ਤੁਹਾਡੇ ਬਿਲਕੁਲ ਸ਼ੁਭ ਨੇ। ਇਸ ਸਾਲ ਤੁਹਾਡੇ ਲਈ ਬਿਲਕੁਲ ਤੁਹਾਡੇ ਲਈ ਅੱਛਾ ਜਾਣ ਵਾਲਾ। ਵਿਦਿਆਰਥੀਆਂ ਦੀ ਪੜ੍ਹਾਈ ਤੋਂ ਫਾਇਦਾ ਹੋਣ ਵਾਲਾ ਹੈ ਉਹਨਾਂ ਨੂੰ, ਤੇ ਨਾਲ ਅੱਗੇ ਜਾ ਕੇ ਆਪਾਂ ਤੁਹਾਨੂੰ ਸ਼ੁਭ ਰਤਨ ਵੀ ਦੱਸਾਂਗੇ, ਠੀਕ ਹੈ? ਤਾਂ ਹੁਣ ਗੱਲ ਕਰੀਏ ਆਪਾਂ ਕੰਮਕਾਰ ਕਰਨ ਵਾਲਿਆਂ ਲਈ, ਬਿਜ਼ਨਸ ਕਰਨ ਵਾਲਿਆਂ ਲਈ ਇਸ ਸਾਲ ਕਿਸ ਤਰ੍ਹਾਂ ਦਾ ਜਾਏਗਾ ਬ੍ਰਿਸ਼ਚਿਕ ਲਗਨ ਤੇ ਬ੍ਰਿਸ਼ਚਿਕ ਰਾਸ਼ੀ ਵਾਲਿਆਂ ਲਈ। ਤਾਂ ਸੁਣੋ, ਜਿਹੜੇ ਲੋਕ ਆਪਣਾ ਕੰਮਕਾਰ ਕਰਦੇ ਆ ਉਹਨਾਂ ਲਈ ਇਹ ਸਾਲ ਬਿਲਕੁਲ ਅੱਛਾ ਜਾਣ ਵਾਲਾ। ਨੌਕਰੀ ਕਰਨ ਵਾਲਿਆਂ ਲਈ ਨੌਕਰੀ ਤਬਦੀਲ ਹੋਣ ਵਾਲੀ ਆ, ਤਾਂ ਨੌਕਰੀ ਕਰਨ ਵਾਲਿਆਂ ਦੀ ਨੌਕਰੀ ਬਦਲ ਵੀ ਸਕਦੀ ਹੈ, ਤਬਦੀਲ ਵੀ ਹੋ ਸਕਦੀ ਹੈ। ਤਾਂ ਤੁਸੀਂ ਅਗਰ ਕੋਈ ਕੰਮਕਾਰ ਚੇਂਜ ਕਰਨਾ ਜਾਂ ਕੋਈ ਐਡੀਸ਼ਨ ਕਰਨਾ ਤਾਂ ਉਹਦੇ ਲਈ ਇਹ ਸਾਲ ਅੱਛਾ ਹੈ। ਹੁਣ ਪੁੱਛੋ ਕਿਉਂ? ਕਿਉਂਕਿ ਸ਼ਨੀ ਰਾਸ਼ੀ ਪਰਿਵਰਤਨ ਕਰ ਰਿਹਾ ਹੈ 28 ਮਾਰਚ ਨੂੰ। 28 ਮਾਰਚ ਨੂੰ ਰਾਸ਼ੀ ਪਰਿਵਰਤਨ ਕਰਕੇ ਸ਼ਨੀ ਜਾਏਗਾ ਬ੍ਰਹਿਸਪਤ ਦੇ ਘਰ ਤੁਹਾਡੇ ਪੰਜਵੇਂ ਸਥਾਨ ਵਿੱਚ। ਪੰਜਵਾਂ ਖਾਨਾ ਸਾਡੀ ਸੋਚ ਦਾ ਹੈ। ਹੁਣ ਸ਼ਨੀ ਤੁਹਾਡੇ ਸੁੱਖ ਸਥਾਨ ਦਾ ਮਾਲਕ ਹੈ, ਤੁਹਾਡੇ ਪਰਾਕਰਮ ਦਾ, ਤੁਹਾਡੀ ਹਿੰਮਤ ਦਾ ਕਾਰਕ ਹੈ। ਤਾਂ ਇਹ ਆਪਣੇ ਤੋਂ ਤੀਜੇ ਤੋਂ ਤੀਜੇ ਚਲਾ ਗਿਆ, ਤਾਂ ਪ੍ਰਾਪਰਟੀ ਤਾਂ ਬਣੇਗੀ, ਕੰਮਕਾਰ ਤਾਂ ਹੋਣਗੇ, ਪਰ ਹੁਣ ਸ਼ਨੀ ਹਿੰਮਤ ਦਾ ਮਾਲਕ ਬਹਿ ਗਿਆ ਜੀ ਪੜ੍ਹਾਈ ਦੇ ਖਾਨੇ 'ਚ ਜਾ ਕੇ। ਹਿੰਮਤ ਕਰਨ ਤੇ ਪੜ੍ਹਾਈ ਤੇ ਸੋਚ ਹੋਵੇਗੀ, ਬੱਚੇ ਔਲਾਦ ਦੀ ਪ੍ਰਾਪਤੀ ਲਈ ਇੱਥੇ ਬੈਠਾ ਸ਼ਨੀ ਸ਼ੁਭ ਕੰਮ ਕਰੇਗਾ। ਹੁਣ ਸ਼ਨੀ ਇੱਥੋਂ ਤੀਜੀ ਦ੍ਰਿਸ਼ਟੀ ਨਾਲ ਸੱਤਵੇਂ ਖਾਨੇ ਨੂੰ ਵੀ ਦੇਖੇਗਾ, ਤੇ ਉਹ ਰਾਸ਼ੀ ਕਾਹਦੀ ਹੈ? ਸ਼ੁੱਕਰ ਦੀ ਬਣਦੀ ਹੈ, ਯਾਨੀ 2 ਨੰਬਰ ਦੀ ਰਾਸ਼ੀ ਬਣਦੀ, ਤੇ ਸ਼ੁੱਕਰ ਸ਼ਨੀ ਦਾ ਮਿੱਤਰ ਹੀ ਹੈ, ਤੇ ਤੁਹਾਨੂੰ ਸਕਸੈਸ ਸਾਰੇ ਪਾਸਿਓਂ ਸ਼ਨੀ ਵੀ ਦੇਵੇਗਾ। ਮੰਗਲ ਵਾਲਿਆਂ ਦਾ, ਮੰਗਲ ਮਤਲਬ ਬ੍ਰਿਸ਼ਚਿਕ ਲਗਨ ਵਾਲਿਆਂ ਦਾ ਸ਼ਨੀ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਸ਼ਨੀ ਪੰਜਵੇਂ ਸਥਾਨ ਵਿੱਚ ਤੁਹਾਨੂੰ ਪੇਟ ਦੀ ਪ੍ਰੋਬਲਮ ਦੇ ਸਕਦਾ ਹੈ। ਸ਼ਨੀ ਪੰਜਵੇਂ ਸਥਾਨ ਵਿੱਚ ਜੀਵਨ ਸਾਥੀ ਨਾਲ ਛੋਟਾ ਮੋਟਾ ਤਣਾਅ ਵੀ ਦੇ ਸਕਦਾ ਹੈ। ਇਹ ਜ਼ਰੂਰੀ ਨਹੀਂ ਹੈ ਕਿ ਹਰ ਚੀਜ਼ ਸ਼ੁਭ ਹੀ ਹੋਣੀ ਹੈ। ਕਈਆਂ ਦਾ ਕੰਮ ਹੈ ਜੀ ਆਪਣਾ ਆਪਣਾ, ਤਾਂ ਇਹ ਕੰਮ ਵੀ ਕਰਨਗੇ, ਕਿਉਂਕਿ ਮੰਗਲ ਦਾ ਮਿੱਤਰ ਨਹੀਂ ਹੈ ਸ਼ਨੀ। ਤਾਂ ਇੱਥੇ ਬੈਠ ਕੇ ਪੜ੍ਹਾਈ ਛੁੱਟ ਵੀ ਸਕਦੀ ਆ। ਬ੍ਰਹਿਸਪਤ ਸ਼ੁਭ ਹੈ ਅਗਰ ਦੇਖੇਗਾ ਐਨਰਜੀ ਨਾਲ, ਕਿਉਂਕਿ ਆਪ ਤੇ ਬ੍ਰਹਿਸਪਤ 8ਵੇਂ ਸਥਾਨ ਵਿੱਚ ਚਲਾ ਗਿਆ। ਉੱਥੇ ਆ ਕੇ ਜਦੋਂ ਸ਼ਨੀ ਬੈਠ ਗਿਆ ਤਾਂ ਸ਼ਨੀ ਆ ਕੇ ਕਈ ਵਾਰੀ ਪੜ੍ਹਾਈ ਵਿੱਚ ਰੁਕਾਵਟ ਵੀ ਪਾ ਦਿੰਦਾ ਹੈ ਕਿ ਛੱਡ ਪਰੇ, ਹੁਣ ਇਹਨੂੰ ਵਿੱਚ ਹੀ ਛੱਡਦੇ ਆ, ਕੰਮਕਾਰ ਅੱਛਾ ਚੱਲ ਪਿਆ, ਹੁਣ ਉਹੀ ਕਰਾਂਗੇ। ਤਾਂ ਇਹ ਸੋਚ ਵੀ ਕਈ ਵਾਰੀ ਬਣ ਜਾਂਦੀ ਹੈ। ਰਹੀ ਗੱਲ ਨੌਕਰੀ ਕਰਨ ਵਾਲਿਆਂ ਦੀ, ਤਾਂ ਉਹ ਵੀ ਆਪਣਾ ਕੰਮ ਕਾਰ ਨਾਲ ਕਰਨਗੇ, ਕਿਉਂਕਿ ਸੂਰਜ ਦੇ ਫਲ ਨੂੰ ਇੱਥੇ ਬੈਠ ਕੇ ਸ਼ਨੀ ਥੋੜ੍ਹਾ ਜਿਹਾ ਤੇ ਖਰਾਬ ਕਰੇਗਾ, ਕਿਉਂਕਿ ਬ੍ਰਹਿਸਪਤ ਦੇ ਘਰ 'ਚ ਜਾਏਗਾ, ਤਾਂ ਬ੍ਰਹਿਸਪਤ ਬਲੈਸਿੰਗ ਆ। ਤਾਂ ਇਸ ਟਾਈਮ ਤੇ ਤੁਸੀਂ ਬਜ਼ੁਰਗਾਂ ਦੇ ਆਸ਼ੀਰਵਾਦ ਲੈਂਦੇ ਰਹਿਣਾ ਏ।
ਠੀਕ ਹੈ। ਹੁਣ ਦੇਖੋ, ਅਗਰ ਆਪਾਂ ਕਰੀਏ ਗੱਲ ਰਾਹੂ ਕੇਤੂ ਦੀ, ਉਹ ਵੀ ਗ੍ਰਹਿ ਚੇਂਜ ਹੋ ਰਹੇ ਆ, ਹਨਾ? ਤਾਂ ਰਾਹੂ ਕੇਤੂ ਜਾ ਰਹੇ ਆ ਕਿੱਥੇ? ਕੁੰਭ ਰਾਸ਼ੀ ਵਿੱਚ ਤੇ ਸਿੰਘ ਰਾਸ਼ੀ ਵਿੱਚ। ਚੌਥੇ ਜਾਏਗਾ ਤੁਹਾਡੇ ਰਾਹੂ ਤੇ 10ਵੇਂ ਜਾਏਗਾ ਕੇਤੂ। ਤਾਂ ਥੋੜੀ ਪਿਤਾ ਦੀ ਸਿਹਤ ਖਰਾਬ ਕਰ ਸਕਦਾ ਕੇਤੂ, 10ਵੇਂ ਬੈਠ ਕੇ ਗ੍ਰਹਿਣ ਲਾਏਗਾ। ਹਾਂ, ਸ਼ਨੀ ਦੇ ਘਰ 'ਚ ਜੋ ਰਾਹੂ ਜਾ ਰਿਹਾ ਏ ਚੌਥੇ ਘਰ ਵਿੱਚ, ਚੌਥਾ ਖਾਨਾ ਵੈਸੇ ਰਾਹੂ ਜਾ ਕੇ ਕਹਿੰਦੇ ਆ ਸ਼ਾਂਤ ਹੋ ਜਾਂਦਾ ਤੇ ਸ਼ਨੀ ਉਸ ਦਾ ਮਿੱਤਰ ਵੀ ਹੈ। ਫਿਰ ਵੀ ਇੱਥੇ ਤੁਹਾਡੇ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਜਿੱਦਾਂ ਆਪਾਂ ਦੱਸਿਆ ਸਾਰੇ ਰਾਸ਼ੀਆਂ ਵਾਲਿਆਂ ਨੂੰ ਕਿ ਪਾਣੀ ਤਾਂ ਵੇਸਟ ਤੁਹਾਨੂੰ ਕਰਨਾ ਨਹੀਂ ਚਾਹੀਦਾ, ਇਹਦੇ ਨਾਲ ਚੰਦਰ ਖਰਾਬ ਹੋ ਜਾਂਦਾ। ਤਾਂ ਤੁਸੀਂ ਧਿਆਨ ਰੱਖਣਾ ਏ ਬ੍ਰਿਸ਼ਚਕ ਲਗਨ ਵਾਲਿਆਂ ਨੇ ਕਿ ਰਾਹੂ ਚੌਥੇ ਜਾਏਗਾ ਤਾਂ ਰਾਹੂ ਨਾਲ ਸੰਬੰਧਿਤ ਕੋਈ ਵੀ ਕੰਮ ਜਾਂ ਕਰਮ ਤੁਹਾਨੂੰ ਖਰਾਬ ਕਰੇਗਾ, ਕਿਉਂਕਿ ਤੁਹਾਡੇ ਲਗਨ ਦਾ ਮਾਲਕ ਮੰਗਲ ਹੈ। ਬੇਸ਼ੱਕ ਤੁਹਾਡੀ ਮਦਰ ਦੀ ਸਿਹਤ ਇੱਥੇ ਬੈਠ ਕੇ ਰਾਹੂ ਖਰਾਬ ਨਹੀਂ ਕਰਨ ਵਾਲਾ, ਪਰ ਇੱਥੇ ਬੈਠ ਕੇ ਜੋ ਰਾਹੂ ਹੈ ਉਹ ਤੁਹਾਡੇ ਘਰ ਵਿੱਚ ਅਲੱਗ ਹੋਣ ਵਾਲੇ ਹਾਲਾਤ ਪੈਦਾ ਕਰਵਾ ਸਕਦਾ ਹੈ। ਪਾਣੀ ਵੇਸਟ ਕਰਨਾ ਮਾਨਸਿਕ ਪਰੇਸ਼ਾਨੀ ਤੇ ਦਿਮਾਗੀ ਦਵਾਈ ਚਲਾ ਸਕਦਾ ਹੈ। ਘਰ ਵਿੱਚ ਤਰੇੜਾਂ ਜਾਂ ਘਰ ਵਿੱਚ ਤੁਸੀਂ ਅਗਰ ਜ਼ਿਆਦਾ ਕਹਿ ਸਕਦੇ ਆਪਾਂ ਢਾਹਪਨ ਕਰਦੇ ਹਾਂ, ਤਾਂ ਫਿਰ ਵੀ ਇਹ ਰਾਹੂ ਬੈਠਾ ਹੈ ਤੇ ਅਸ਼ਾਂਤੀ ਫੈਲਾ ਸਕਦਾ ਹੈ। ਤਾਂ ਬਹੁਤ ਧਿਆਨ ਰੱਖਣਾ ਤੁਸੀਂ ਇਹਨਾਂ ਚੀਜ਼ਾਂ ਲਈ। ਵੈਸੇ ਮੈਂ ਤੁਹਾਨੂੰ ਅਲੱਗ ਤੋਂ ਉਪਾਅ ਵੀ ਇਸ ਤੇ ਦੱਸਣ ਵਾਲੀ ਹਾਂ ਤੇ ਕੀ ਕਰਨਾ ਹੈ ਤੁਸੀਂ ਇਹ ਕਰਨ ਤੋਂ ਬਾਅਦ। ਤਾਂ ਜੋ ਕੇਤੂ 10ਵੇਂ ਸਥਾਨ ਵਿੱਚ ਆਇਆ ਤਾਂ ਕੰਮਕਾਰ ਮੈਂ ਤੁਹਾਨੂੰ ਕਿਹਾ ਸੀ ਤੁਸੀਂ ਚੇਂਜ ਕਰ ਸਕਦੇ ਹੋ। ਕੇਤ ਛਡਾਏ ਖੇਤ, ਉਹ ਕਰਮ ਸਥਾਨ ਵਿੱਚ ਬੈਠ ਗਿਆ, ਤਾਂ ਤੁਸੀਂ ਕੀ ਕਰਨਾ, ਕੰਮਕਾਰ ਵੀ ਚੇਂਜ ਕਰ ਸਕਦੇ ਹੋ। ਨਵਾਂ ਕੰਮ ਪਾਣਾ ਹੱਥ ਵਿੱਚ ਲੈਂਦੇ ਹੋ ਤਾਂ ਉਹ ਤੁਹਾਡੇ ਲਈ ਅੱਛਾ ਰਹੇਗਾ। ਹਾਂ, ਇਹ ਇੱਕ ਤੁਹਾਡਾ ਉਪਾਅ ਰਹੇਗਾ ਜ਼ਰੂਰ, ਜੋ 10ਵੇਂ ਸਥਾਨ ਵਿੱਚ ਕੇਤੂ ਹੈ ਤਾਂ ਤੁਸੀਂ ਇੱਕ ਚਾਂਦੀ ਦੀ ਡੱਬੀ 'ਚ ਥੋੜ੍ਹਾ ਜਿਹਾ ਸ਼ਹਿਦ ਪਾ ਕੇ ਦੱਖਣ ਵਾਲੇ ਪਾਸੇ ਜ਼ਰੂਰ ਕਾਇਮ ਕਰ ਲੈਣਾ, ਤਾਂ ਕਿ ਮੰਗਲ ਜੋ ਹੈ, ਸ਼ਹਿਦ ਦਾ ਕਾਰਕ ਮੰਗਲ ਹੋਇਆ ਨਾ, ਚਾਂਦੀ ਦੀ ਡੱਬੀ ਚੰਦਰ ਦੀ ਹੋਈ ਨਾ, ਤਾਂ ਅਗਰ ਤੁਸੀਂ ਸਾਊਥ ਯਾਨੀ ਮੰਗਲ ਵਾਲੀ ਸਾਈਡ ਤੇ ਇਹ ਮੰਗਲ ਦੀ ਚੀਜ਼ ਚੰਦਰ ਦੇ ਨਾਲ ਕਾਇਮ ਕਰਦੇ ਹੋ ਤਾਂ 10ਵੇਂ ਬੈਠਾ ਕੇਤੂ ਤੁਹਾਨੂੰ ਕਲਪਾਹਟ ਨਹੀਂ ਦੇਗਾ ਕੰਮਕਾਰ ਦੀ। ਠੀਕ, ਤਾਂ ਹੁਣ ਆਪਾਂ ਗੱਲ ਕਰਦੇ ਹਾਂ ਬਿਜ਼ਨਸ ਕਰਨ ਵਾਲਿਆਂ ਦੀ। ਬਿਜ਼ਨਸ ਕਰਨ ਵਾਲੇ ਜੋ ਆਪਣਾ ਕੰਮਕਾਰ ਕਰਦੇ ਆ, ਉਹਨਾਂ ਦੇ ਲਈ ਇਹ ਸਾਲ ਬਹੁਤ ਸ਼ੁਭ ਜਾਏਗਾ, ਪਰ ਪੈਸੇ ਦਾ ਲੈਣ ਦੇਣ ਬਹੁਤ ਧਿਆਨ ਨਾਲ ਕਰਨਾ ਹੈ, ਕੰਸਟਰਕਸ਼ਨ ਦਾ ਕੰਮ ਬਹੁਤ ਧਿਆਨ ਨਾਲ ਕਰਨਾ ਹੈ। ਰਾਹੂ ਚੌਥੇ ਸਥਾਨ ਵਿੱਚ ਕਈ ਵਾਰ ਸੁੱਖਾਂ ਦੇ ਲਈ ਕਲਪਾਹਟ ਦੇ ਸਕਦਾ ਹੈ, ਤਾਂ ਉਹਦੇ ਲਈ ਤੁਸੀਂ ਸੰਭਲ ਸੰਭਲ ਕੇ ਚੱਲਣਾ ਹੈ। ਔਰ ਸਭ ਤੋਂ ਜ਼ਰੂਰੀ ਜੋ ਬ੍ਰਹਿਸਪਤ ਦਾ 8ਵੇਂ ਸਥਾਨ ਵਿੱਚ ਜਾਣਾ, ਸ਼ਨੀ ਦਾ 5ਵੇਂ ਸਥਾਨ ਵਿੱਚ ਜਾਣਾ, ਰਾਹੂ ਦਾ ਚੌਥੇ ਸਥਾਨ ਵਿੱਚ ਜਾਣਾ ਤੁਹਾਡੀ ਰਾਸ਼ੀ ਤੋਂ ਤੇ ਕੇਤੂ ਦਾ 10ਵੇਂ ਸਥਾਨ ਵਿੱਚ ਜਾਣਾ, ਇਹਨਾਂ ਗ੍ਰਹਿਾਂ ਦੀ ਐਨਰਜੀ ਨੂੰ ਸਮਝਦੇ ਹੋਏ ਮੰਗਲ ਦੀ ਮਜ਼ਬੂਤੀ ਲਈ ਹਮੇਸ਼ਾ ਉਪਾਅ ਕਰਦੇ ਹੀ ਰਹਿਣਾ ਚਾਹੀਦਾ ਹੈ, ਤਾਂ ਕਿ ਮੰਗਲ ਦੀ ਐਨਰਜੀ ਸ਼ੁਭ ਰਵੇ ਤੇ ਅਸੀਂ ਸ਼ੁਭ ਹਾਂ, ਸਾਡੇ ਲਗਨ ਦਾ ਮਾਲਕ ਮਜ਼ਬੂਤ ਹੈ, ਤਾਂ ਸਮਝੋ ਸਾਰੇ ਹੀ ਸਿਤਾਰੇ ਤੁਹਾਡਾ ਸਾਥ ਦਿੰਦੇ ਰਹਿਣਗੇ। ਕਿਉਂਕਿ ਇਸ ਸਾਲ ਦੀ ਸ਼ੁਰੂਆਤ ਵਿੱਚ ਹੀ ਤਕਰੀਬਨ ਲਾ ਲਓ ਹਿਸਾਬ ਤੁਸੀਂ ਕਾਫੀ ਲੰਬਾ ਸਮਾਂ, ਜਾਣੀ ਹਜੇ ਮਾਰਚ ਤੱਕ, ਫਰਵਰੀ ਮਾਰਚ ਤੱਕ ਜੋ ਮੰਗਲ ਹੈ ਉਹ ਤੁਹਾਡੀ ਰਾਸ਼ੀ ਤੋਂ 9ਵੇਂ ਸਥਾਨ ਵਿੱਚ ਹੀ ਚੱਲੇਗਾ, ਚੰਦਰ ਦੇ ਘਰ 'ਚ ਨੀਚ ਦਾ।
ਨੌਵੇਂ ਸਥਾਨ ਵਿੱਚ ਮੰਗਲ ਤੁਹਾਨੂੰ ਅੱਜ ਕੱਲ੍ਹ ਬੜੇ ਖਰਚੇ ਕਰਵਾ ਰਿਹਾ ਹੈ, ਬਹੁਤ ਜ਼ਿਆਦਾ ਸ਼ਾਪਿੰਗਾਂ ਕਰਵਾ ਰਿਹਾ ਹੈ। ਆਰਥਿਕ ਸਥਿਤੀ ਥੋੜ੍ਹੀ, ਚਲੋ ਪੈਸਾ ਆ ਵੀ ਰਿਹਾ ਉਹ ਅਲੱਗ ਚੀਜ਼ ਹੈ, ਪਰ ਖਰਚੇ ਜ਼ਿਆਦਾ ਕਰਵਾਏਗਾ ਇੱਥੇ ਬੈਠਾ ਮੰਗਲ। ਉਸ ਤੋਂ ਬਾਅਦ ਇਹ 10ਵੇਂ ਸਥਾਨ ਵਿੱਚ ਜਾਏਗਾ। ਮਾਰਚ ਅਪ੍ਰੈਲ ਤੋਂ ਬਾਅਦ ਬਹੁਤ ਅੱਛਾ ਟਾਈਮ ਤੁਹਾਡੇ ਲਈ। ਉੱਚ ਸੂਰਜ ਦੇ ਘਰ 'ਚ ਮੰਗਲ ਬੈਠ ਕੇ ਪ੍ਰਾਪਰਟੀ ਨਾਲ ਸੰਬੰਧਿਤ ਹਰ ਕੰਮ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਉਸ ਤੋਂ ਬਾਅਦ ਮੰਗਲ ਜਾਏਗਾ 6 ਨੰਬਰ ਦੀ ਰਾਸ਼ੀ ਵਿੱਚ, ਯਾਨੀ ਕਿ ਕੰਨਿਆ ਰਾਸ਼ੀ ਵਿੱਚ, ਤਾਂ ਉਸ ਟਾਈਮ ਤੁਹਾਨੂੰ ਆਪਣੀ ਸਿਹਤ ਸੰਭਾਲਣੀ ਪਏਗੀ। ਲਗਨ ਦਾ ਮਾਲਕ ਜਿੱਥੇ ਜਿੱਥੇ ਜਾਏਗਾ, ਕਿਹੜੇ ਕਿਹੜੇ ਗ੍ਰਹਿ ਤੋਂ ਕ੍ਰੋਸਿੰਗ ਕਰੇਗਾ, ਉਸ ਟਾਈਮ ਤੇ ਉਸੇ ਤਰ੍ਹਾਂ ਦਾ ਪ੍ਰਭਾਵ ਤੁਹਾਨੂੰ ਮਿਲੇਗਾ। ਪਰ ਅਪ੍ਰੈਲ ਦਾ ਮਹੀਨਾ, ਮਾਰਚ ਦਾ ਮਹੀਨਾ, ਅਪ੍ਰੈਲ ਦਾ ਮਹੀਨਾ ਤੁਹਾਡੇ ਲਈ ਬਹੁਤ ਅੱਛਾ। ਅਗਸਤ, ਸਤੰਬਰ ਤੇ ਅਕਤੂਬਰ ਦਾ ਮਹੀਨਾ ਵੀ ਤੁਹਾਡੇ ਲਈ ਅੱਛਾ ਜਾਣ ਵਾਲਾ ਹੈ ਆਉਣ ਵਾਲੇ ਸਾਲ ਵਿੱਚ। ਜਨਵਰੀ ਫਰਵਰੀ ਤੇ ਚਲੋ ਅੱਛੀ ਹੈ, ਕਿਉਂਕਿ ਇਸ ਟਾਈਮ ਤੇ ਮੰਗਲ 9ਵੇਂ ਤੇ 10ਵੇਂ ਸਥਾਨ ਵਿੱਚ ਰਹੇਗਾ। ਜਦੋਂ ਬੁੱਧ ਦੇ ਘਰ, ਸ਼ੁੱਕਰ ਦੇ ਘਰ ਜਾਏਗਾ ਤਾਂ ਹੋਰ ਵੀ ਥੋੜ੍ਹਾ ਸਤਰਕ ਰਹਿ ਕੇ, ਮਤਲਬ ਪੈਸੇ ਦੇ ਲੈਣ ਦੇਣ ਵੱਲੋਂ, ਸਿਹਤ ਵੱਲੋਂ, ਬਾਕੀ ਕੋਈ ਨੁਕਸਾਨ ਕਰਨ ਹੋਣ ਵਾਲੀ ਗੱਲਬਾਤ ਹੈ ਨਹੀਂ ਹੈ, ਠੀਕ ਹੈ। ਤੇ ਹੁਣ ਆਪਾਂ ਜਾਣਦੇ ਹਾਂ ਕਿਹੜਾ ਸ਼ੁਭ ਰਤਨ ਰਹੇਗਾ ਤੁਹਾਡੇ ਲਈ ਇਸ ਸਾਲ। ਬ੍ਰਿਸ਼ਚਿਕ ਲਗਨ ਤੇ ਬ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਸ਼ੁਭ ਰਤਨ ਦੇਖਿਆ ਜਾਵੇ ਤਾਂ ਤੁਸੀਂ ਇਸ ਸਾਲ ਸੁੱਚਾ ਮੋਤੀ 9.25 ਰੱਤੀ ਦਾ ਪਾ ਸਕਦੇ ਹੋ, ਜੋ ਨੌਵੇਂ ਖਾਨੇ ਦਾ ਮਾਲਕ ਹੈ। ਉੱਥੇ ਹੀ ਮੰਗਲ ਬਿਰਾਜਮਾਨ ਰਹੇਗਾ ਸਾਲ ਦੀ ਸ਼ੁਰੂਆਤ ਵਿੱਚ, ਕਿਉਂਕਿ ਬ੍ਰਹਿਸਪਤ ਜੋ ਹੈ ਤੁਹਾਡੇ ਰਾਸ਼ੀ ਤੋਂ 8ਵੇਂ ਸਥਾਨ ਵਿੱਚ ਆਇਆ, ਤਾਂ ਇੱਕ ਸੋਨੇ ਦੀ ਚੇਨ ਤੁਹਾਡੇ ਲਈ ਪਾਉਣੀ ਬੜੀ ਸ਼ੁਭ ਹੈ। ਅਗਰ ਉਸ ਵਿੱਚ ਤੁਸੀਂ 8 ਗ੍ਰਾਮ ਦਾ ਸੋਨੇ ਦਾ ਟੁਕੜਾ ਵੀ ਪਾ ਲੈਂਦੇ ਹੋ, ਜਾਂ ਆਪਾਂ ਛੋਟਾ ਵੀ ਪਾ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ ਕਿ 8 ਗ੍ਰਾਮ ਦਾ ਹੀ ਪਾਉਣਾ ਹੈ, ਤੇ ਛੋਟਾ ਜਿਹਾ ਤੁਸੀਂ ਇੱਕ ਟੁਕੜਾ 8 ਗ੍ਰਾਮ ਦਾ ਪਾਓਗੇ ਤਾਂ ਜ਼ਿਆਦਾ ਵਧੀਆ, ਅਗਰ ਨਹੀਂ ਪਾ ਸਕਦੇ ਜਾਂ 8 ਗ੍ਰਾਮ ਦੀ ਚੇਨ ਵੀ ਤੁਸੀਂ ਆਪਣੇ ਗਲ ਵਿੱਚ ਪਾ ਸਕਦੇ ਹੋ। 8 ਮਤਲਬ 8ਵੇਂ ਬੈਠਾ ਬ੍ਰਹਿਸਪਤ ਦਾ ਫਲ ਸ਼ੁਭ ਮਿਲੇਗਾ। ਤਾਂ ਇਸ ਸਾਲ ਚੇਨ ਜਾਂ ਪੀਲਾ ਧਾਗਾ ਤਾਂ ਜ਼ਰੂਰ ਪਾਇਓ ਤੁਸੀਂ। ਜਦੋਂ ਬ੍ਰਹਿਸਪਤ ਚੇਂਜ ਹੋਏਗਾ ਤਾਂ ਬ੍ਰਹਿਸਪਤ ਤੁਹਾਨੂੰ ਧਨ ਵੱਲੋਂ ਤੇ ਸੋਚ ਵੱਲੋਂ ਸ਼ੁਭ ਰੱਖੇਗਾ। ਮਾਤਾ ਦੀ ਸਿਹਤ ਜਾਂ ਕਹਿ ਸਕਦੇ ਹਾਂ ਆਪਾਂ ਕਿ ਸਾਹ ਦੀ ਪ੍ਰੋਬਲਮ ਕਿਸੇ ਨੂੰ ਨਹੀਂ ਦੇਵੇਗਾ ਤੇ ਗਿਆਨ ਦਾ ਨੁਕਸਾਨ ਵੀ ਨਹੀਂ ਹੋਏਗਾ, ਠੀਕ। ਸੋਨੇ ਦੀ ਚੇਨ ਪਾਉਣੀ ਤੇ ਇੱਕ ਸੁੱਚਾ ਮੋਤੀ ਪਾਉਣਾ ਇਸ ਸਾਲ ਤੁਹਾਡੇ ਲਈ ਬਹੁਤ ਸ਼ੁਭ ਫਲ ਦੇਣ ਵਾਲਾ ਹੈ। ਮੂੰਗਾ ਤੁਸੀਂ ਤਾਂ ਪਾਉਣਾ ਹੈ ਅਗਰ ਤੁਹਾਨੂੰ ਲੱਗੇ ਕਿ ਕਦੇ-ਕਦੇ ਥੋੜ੍ਹੀ ਡਿਪਰੈਸ਼ਨ ਵਾਲੀ ਹਾਲਤ ਹੋ ਰਹੀ ਹੈ, ਥੋੜ੍ਹੀਆਂ ਪਰੇਸ਼ਾਨੀਆਂ ਤੁਹਾਡੀਆਂ ਵੱਧ ਰਹੀਆਂ ਨੇ, ਨੇਮ ਫੇਮ ਖਰਾਬ ਹੋ ਰਿਹਾ ਹੈ, ਤਾਂ ਫਿਰ ਤੁਸੀਂ ਮੂੰਗਾ ਮੰਗਲ ਦੀ ਮਜ਼ਬੂਤੀ ਲਈ ਪਾ ਸਕਦੇ ਹੋ, ਵਰਨਾ ਤੁਹਾਡੇ ਲਈ ਇਸ ਸਾਲ ਦਾ ਨਗ ਜੋ ਹੈ ਉਹ ਸੁੱਚਾ ਮੋਤੀ ਤੇ ਸੋਨੇ ਦੀ ਚੇਨ ਰਹਿਣ ਵਾਲੀ ਹੈ। ਹੁਣ ਦੱਸਦੇ ਹਾਂ ਤੁਹਾਨੂੰ ਤੁਹਾਡੇ ਜੋ ਇਸ ਸਾਲ ਦਾ ਸ਼ੁਭ ਰੰਗ ਕਿਹੜਾ ਹੈ। ਇਸ ਸਾਲ ਦਾ ਸ਼ੁਭ ਰੰਗ ਤੁਹਾਡਾ ਕੇਸਰੀ ਰਹਿਣ ਵਾਲਾ ਹੈ ਤੇ ਕਰੀਮ ਕਲਰ ਰਹਿਣ ਵਾਲਾ ਹੈ। ਖਾਕੀ ਰੰਗ ਮੰਗਲ ਦਾ ਰੰਗ ਹੈ। ਇਸ ਰੰਗ ਦਾ ਰੁਮਾਲ ਤੁਸੀਂ ਆਪਣੇ ਕੋਲ ਰੱਖ ਸਕਦੇ ਹੋ ਤਾਂ ਕਿ ਮੰਗਲ ਦੀ ਮਜ਼ਬੂਤੀ ਰਵੇ ਤੇ ਸਿਹਤ ਤੇ ਤੁਹਾਡਾ ਸਾਥ ਤੁਹਾਨੂੰ ਮਜ਼ਬੂਤੀ ਨਾਲ ਹਰ ਪਾਸੇ ਤੋਂ ਮਿਲਦਾ ਰਹੇ।
ਮੰਗਲ ਦਾ ਰਿਸ਼ਤੇਦਾਰ ਭਰਾ ਮੰਨਿਆ ਜਾਂਦਾ ਹੈ। ਭਰਾ, ਤਾਇਆ। ਅਗਰ ਤੁਹਾਡੇ ਭਰਾ ਨਾਲ, ਆਪਣੇ ਤਾਏ ਨਾਲ, ਆਪਣੇ ਖਾਨਦਾਨ ਵਿੱਚ ਸਾਰਿਆਂ ਨਾਲ ਸੰਬੰਧ ਅੱਛੇ ਆ, ਤਾਂ ਮੰਗਲਮਈ ਕੰਮਾਂ ਦੀਆਂ ਰੁਕਾਵਟਾਂ ਭੁੱਲ ਜਾਓ, ਸਾਰੀਆਂ ਰੁਕਾਵਟਾਂ ਦੂਰ ਹੁੰਦੀਆਂ ਜਾਣਗੀਆਂ। ਅਗਰ ਤੁਹਾਡਾ ਕੋਈ ਭਰਾ ਹੈ, ਚਾਹੇ ਕਜ਼ਨ ਬ੍ਰਦਰ ਹੈ, ਚਾਹੇ ਤੁਹਾਡਾ ਰੀਅਲ ਬ੍ਰਦਰ ਹੈ, ਜਾਂ ਤੁਹਾਡੇ ਕੋਈ ਘਰ ਵਿੱਚ, ਪਰਿਵਾਰ ਵਿੱਚ ਤਾਇਆ ਜੀ ਨੇ, ਤਾਂ ਉਹਨਾਂ ਨਾਲ ਸੰਬੰਧ ਤੁਹਾਨੂੰ ਸ਼ੁਭ ਰੱਖਣੇ ਚਾਹੀਦੇ ਆ। ਭਾਬੀ ਦਾ ਕਾਰਕ ਵੀ ਮੰਗਲ ਹੀ ਮੰਨਿਆ ਜਾਂਦਾ ਹੈ, ਤਾਂ ਇਸੇ ਤਰ੍ਹਾਂ ਨਾਲ ਆਪਣੀ ਭਰਜਾਈ ਨਾਲ ਸੰਬੰਧ ਸ਼ੁਭ ਰੱਖਣ ਤੇ ਵੀ ਮੰਗਲ ਦਾ ਹਮੇਸ਼ਾ ਸ਼ੁਭ ਫਲ ਮਿਲਦਾ ਹੈ। ਠੀਕ ਹੈ ਜੀ, ਇਹ ਸੀ ਬ੍ਰਿਸ਼ਚਿਕ ਲਗਨ ਤੇ ਬ੍ਰਿਸ਼ਚਿਕ ਰਾਸ਼ੀ ਵਾਲਿਆਂ ਲਈ 2025 ਕਿੱਦਾਂ ਦਾ ਜਾਏਗਾ। ਨੰਬਰ ਦੇ ਹਿਸਾਬ ਨਾਲ ਤੇ ਤੁਹਾਡੀ ਬੱਲੇ ਬੱਲੇ ਆ, ਕਿਉਂਕਿ ਮੰਗਲ ਦਾ ਹੀ ਨੰਬਰ ਹੈ, ਤੇ ਇਸ ਕਰਕੇ ਸਿਰਫ ਤੇ ਸਿਰਫ ਸਾਰੇ ਰਾਸ਼ੀਆਂ ਵਾਲਿਆਂ ਨੇ ਵੈਸੇ ਇਹ ਕਿਹਾ, ਮੈਂ ਸਾਰੇ ਰਾਸ਼ੀਆਂ ਵਾਲਿਆਂ ਨੂੰ ਹੀ ਕਿਹਾ ਏ ਕਿ ਗੁੱਸਾ ਜੋ ਹੈ ਮੰਗਲ ਅਗਰੈਸ਼ਨ ਦੇਣ ਵਾਲਾ ਹੈ। ਤੁਸੀਂ ਦੇਖੋ ਬੜੀਆਂ ਲੜਾਈਆਂ ਹੋਣਗੀਆਂ, ਬੜੇ ਯੁੱਧ ਦੇ ਸੰਕੇਤ ਮਿਲਣਗੇ, ਅਗਨੀਕਾਰਕ ਹਾਦਸੇ, ਇਹ ਮੰਗਲ ਅਸ਼ੁਭ ਦੀ ਨਿਸ਼ਾਨੀ ਹੈ। ਜਿਨ੍ਹਾਂ ਦਾ ਵੀ ਮੰਗਲ ਸ਼ੁਭ ਨਹੀਂ ਹੋਏਗਾ ਤਾਂ ਇਹ 9 ਨੰਬਰ ਦਾ ਜੋ ਕਾਰਕ ਹੈ, ਇਹ ਹਾਦਸੇ ਤਾਂ ਦਵੇਗਾ ਇਸ ਸਾਲ, ਪਰ ਅਸੀਂ ਤੇ ਆਪਣਾ ਮੰਗਲ ਸ਼ੁਭ ਰੱਖਣਾ ਨਾ, ਸਭ ਨੇ ਆਪਣਾ ਮੰਗਲ ਸ਼ੁਭ ਰੱਖਣਾ, ਤਾਂ ਗੁੱਸੇ ਤੇ ਕੰਟਰੋਲ, ਜਲਦਬਾਜ਼ੀ ਜ਼ਿਆਦਾ ਨਹੀਂ ਕਰਨੀ, ਸੋਚ ਸਮਝ ਕੇ, ਅਗਰ ਸੋਚ ਸਮਝ ਕੇ ਮਤਲਬ ਆਪਣੇ ਆਪ ਨੂੰ ਟਾਈਮ ਦੇ ਕੇ, ਆਪਣੇ ਆਪ ਨੂੰ ਅਹਿਮੀਅਤ ਦੇ ਕੇ ਲਏ ਗਏ ਡਿਸੀਜਨ ਤੁਹਾਨੂੰ ਸਕਸੈਸ ਹੀ ਦੇਣਗੇ। ਠੀਕ, ਤਾਂ 2025 ਤੁਹਾਡਾ ਬਹੁਤ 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 ਸ਼ੁਭ ਜਾਵੇ, ਬਹੁਤ ਖੁਸ਼ ਰਹੋ ਤੁਸੀਂ ਔਰ ਕਾਫੀ ਸਕਸੈਸ ਤੇ ਕਾਫੀ ਰਸਤੇ ਜੋ ਤੁਹਾਨੂੰ ਇਸ ਸਾਲ ਲੱਗਿਆ ਕਿ ਥੋੜ੍ਹੇ ਡਿਲੇ ਹੋਏ, ਥੋੜ੍ਹੇ ਰੁਕੇ, ਉਹ ਤੁਹਾਡੇ ਪੂਰੇ ਹੋ ਜਾਣ। ਸਤਿ ਸ਼੍ਰੀ ਅਕਾਲ।